Sukhbir Singh Badal ਹੋਣਾ ਦੀਆਂ ਸਿੱਖ ਵਿਰੋਧੀ ਜਿਹੜੀ ਵਿਚਾਰਧਾਰਾ ਹੈਗੀ, ਉਹਦੇ ਨਾਲ ਜਿਹੜੇ ਰਾਜਨੀਤੀਵਾਨ ਮੇਲ ਖਾਂਦੇ ਨੇ, ਜਾਂ ਆਪਾਂ ਕਹਿ ਲਈਏ ਕਿ ਚਾਹੇ ਉਹ ਕਿਸੇ ਡੇਰੇ ਦੇ ਸਾਧ ਹੋਣ, ਉਹਨਾਂ ਦੇ ਨਾਲ ਕਾਫੀ ਸਾਰੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ।
ਹੁਣ ਰਵਨੀਤ ਸਿੰਘ ਬਿੱਟੂ ਜਿਹੜਾ ਲਗਾਤਾਰ ਕਹਿ ਰਿਹਾ ਵੀ ਸਾਰੇ ਸਿੱਖਾਂ ਨੂੰ ਜਿਨ੍ਹਾਂ ਨੂੰ ਫਾਂਸੀ ਆ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਕਿਸੇ ਵੀ ਸਿੰਘ ਨੂੰ ਜੇਲ੍ਹ ਚੋਂ ਬਾਹਰ ਨਾ ਕੱਢਿਆ ਜਾਵੇ, ਉਹ ਡਟ ਕੇ ਅਮਿਤ ਸ਼ਾਹ ਤੇ ਪ੍ਰੈਸ਼ਰ ਪਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਖਿਲਾਫ ਕਿੰਨਾ ਗਲਤ ਉਹ ਬੋਲਦੇ ਹੈਗੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਚਾਹ ਦਾ ਕੱਪ ਪੀ ਰਹੇ ਆ।
ਹੂੰ ਹੂੰ ਹੂੰ
ਅਨਿਲ ਵਿਜ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਰਿਹਾ, ਜਿਹਦੇ ਹੁਕਮਾਂ ਤੇ ਸੌਦਾ ਸਾਧ ਨੂੰ ਪੈਰੋਲ ਮਿਲਦੀ ਰਹੀ ਹੈਗੀ ਆ ਲਗਾਤਾਰ, ਹਨਾ, ਔਰ ਜਿਹਨੇ ਕਿਸਾਨ ਮੋਰਚੇ ਦੌਰਾਨ ਸਿੱਖਾਂ ਬਾਰੇ ਕਿਸਾਨਾਂ ਬਾਰੇ ਜਿੰਨਾ ਕੁਝ ਵੀ ਕੋਈ ਘਟੀਆ ਬੋਲਿਆ ਜਾ ਸਕਦਾ ਉਹ ਬੋਲਿਆ ਸਿੱਖਾਂ ਦੇ ਖਿਲਾਫ, ਉਹ ਅਨਿਲ ਵਿਜ ਆ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਹੱਥ ਮਿਲਾ ਰਿਹਾ ਹੈਗਾ।
ਹੂੰ ਜੀ ਹੂੰ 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 ਜੀ
ਰਾਧਾ ਸੁਆਮੀ ਡੇਰੇ ਦਾ ਮੁਖੀ ਜਿਹੜਾ ਸਿੱਖਾਂ ਦੇ ਖਿਲਾਫ ਇੱਕ ਤਰ੍ਹਾਂ ਨਾਲ ਧਰਮ ਦੇ ਖਿਲਾਫ ਇੱਕ ਗੁਰੂ ਡੰਮ ਆ, ਮਤਲਬ ਕਿ ਨਾ ਇਹ ਨਿਰੰਕਾਰੀ ਹੋਰ ਰਾਧਾ ਸੁਆਮੀ, ਇਹ ਜਿਹੜੇ ਗੁਰੂ ਡੰਮ ਨੇ ਹਨਾ, ਜਿਹੜੇ ਸਿੱਖਾਂ ਦੀ ਆਪਾਂ ਕਹਿੰਦੇ ਪੈਰਾਸਾਈਟਸ ਨੇ ਸਿੱਖਾਂ ਦੇ ਮਾਮਲਿਆਂ ਵਿੱਚ ਨਾ, ਵੀ ਜਿਹੜੇ ਸਿੱਖ ਧਰਮ ਨੂੰ ਨਹੀਂ ਮੰਨਦੇ ਜਾਂ ਅਕਾਲ ਤਖਤ ਦੀ ਜਾਂ ਸਾਡੇ ਘੇਰੇ ਵਿੱਚ ਨਹੀਂ।
ਹੂੰ ਉਹ ਚਲਾ ਰਿਹਾ ਹੈਗਾ ਜੀ। ਹੂੰ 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 ਜੀ।
ਜਦੋਂ ਇੰਨੇ ਪੰਥ ਵਿਰੋਧੀ ਆ ਕੇ ਸੁਖਬੀਰ ਸਿੰਘ ਬਾਦਲ ਨਾਲ ਬਗਲਗੀਰ ਹੋ ਰਹੇ ਆ।
ਤੇ ਦੂਜੇ ਬੰਨੇ ਗੱਲਬਾਤ ਆਪਾਂ ਕਰ ਲੈਂਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀਆਂ ਸਿੱਖ ਵਿਰੋਧੀ ਜਿਹੜੀ ਵਿਚਾਰਧਾਰਾ ਹੈਗੀ, ਉਹਦੇ ਨਾਲ ਜਿਹੜੇ ਰਾਜਨੀਤੀਵਾਨ ਮੇਲ ਖਾਂਦੇ ਨੇ, ਜਾਂ ਆਪਾਂ ਕਹਿ ਲਈਏ ਕਿ ਚਾਹੇ ਉਹ ਕਿਸੇ ਡੇਰੇ ਦੇ ਸਾਧ ਹੋਣ, ਉਹਨਾਂ ਦੇ ਨਾਲ ਕਾਫੀ ਸਾਰੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਜਿਨ੍ਹਾਂ ਦੀ ਕਿ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਹੈਗੀ ਹੈ। ਪਰ ਸਰਦਾਰ ਅਵਤਾਰ ਸਿੰਘ ਜੀ, ਹੁਣ ਕੋਈ ਫੋਟੋਆਂ ਫੜ ਫੜ ਕੇ ਪ੍ਰੈਸ ਕਾਨਫਰੰਸ ਨਹੀਂ ਕਰਦਾ। ਜਦੋਂ jathedar harpreet singh ਦੀ ਜਿਹੜੀ ਇੱਕ ਆਪਾਂ ਕਹੀਏ ਕਿ ਚਾਹੇ ਉਹ ਅਮਿਤ ਸ਼ਾਹ ਦੇ ਨਾਲ ਹੋਵੇ, ਜਦੋਂ ਉਹ akal takth sahib ਤੇ ਗਏ ਸਨ ਉਹ ਵਾਲੀ ਹੋਵੇ, ਉਹ ਸਾਰੀਆਂ ਦੀ ਤੇ ਪ੍ਰੈਸ ਕਾਨਫਰੰਸ ਹੋ ਗਈ ਸੀ, ਉੱਤੇ ਆਬਜੈਕਸ਼ਨ ਵੀ ਹੋ ਗਈ ਸੀ। ਫਿਰ ਇਹਨਾਂ ਬਾਰੇ ਕੋਈ ਗੱਲਬਾਤ ਕਿਉਂ ਨਹੀਂ ਹੋ ਰਹੀ?
ਹਾਂਜੀ, ਸੋ ਆਪਣੇ ਲਈ ਕਹਿੰਦੇ ਵੀ ਸਕਤੇ ਦੀ ਸੱਤੀ ਵੀਹ ਸੌ ਆ, ਵੀ ਸਾਡਾ ਸਾਰਾ ਕੁਝ ਸਹੀ ਹੈਗਾ।
ਹੂੰ
ਹੁਣ ਰਵਨੀਤ ਸਿੰਘ ਬਿੱਟੂ ਜਿਹੜਾ ਲਗਾਤਾਰ ਕਹਿ ਰਿਹਾ ਵੀ ਸਾਰੇ ਸਿੱਖਾਂ ਨੂੰ ਜਿਨ੍ਹਾਂ ਨੂੰ ਫਾਂਸੀ ਆ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਕਿਸੇ ਵੀ ਸਿੰਘ ਨੂੰ ਜੇਲ੍ਹ ਚੋਂ ਬਾਹਰ ਨਾ ਕੱਢਿਆ ਜਾਵੇ, ਉਹ ਡਟ ਕੇ ਅਮਿਤ ਸ਼ਾਹ ਤੇ ਪ੍ਰੈਸ਼ਰ ਪਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਖਿਲਾਫ ਕਿੰਨਾ ਗਲਤ ਉਹ ਬੋਲਦੇ ਹੈਗੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਚਾਹ ਦਾ ਕੱਪ ਪੀ ਰਹੇ ਹੈਗੇ ਆ।
ਹੂੰ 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 ਹੂੰ
ਉਹ ਤੋਂ ਬਾਅਦ ਅਨਿਲ ਵਿਜ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਰਿਹਾ, ਜਿਹਦੇ ਹੁਕਮਾਂ ਤੇ ਸੌਦਾ ਸਾਧ ਨੂੰ ਪੈਰੋਲ ਮਿਲਦੀ ਰਹੀ ਹੈਗੀ ਆ ਲਗਾਤਾਰ, ਹਨਾ, ਔਰ ਜਿਹਨੇ ਕਿਸਾਨ ਮੋਰਚੇ ਦੌਰਾਨ ਸਿੱਖਾਂ ਬਾਰੇ ਕਿਸਾਨਾਂ ਬਾਰੇ ਜਿੰਨਾ ਕੁਝ ਵੀ ਕੋਈ ਘਟੀਆ ਬੋਲਿਆ ਜਾ ਸਕਦਾ ਉਹ ਬੋਲਿਆ ਸਿੱਖਾਂ ਦੇ ਖਿਲਾਫ, ਉਹ ਅਨਿਲ ਵਿਜ ਆ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਹੱਥ ਮਿਲਾ ਰਿਹਾ ਹੈਗਾ।
ਹੂੰ ਜੀ ਹੂੰ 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 ਜੀ
ਰਾਧਾ ਸੁਆਮੀ ਡੇਰੇ ਦਾ ਮੁਖੀ ਜਿਹੜਾ ਸਿੱਖਾਂ ਦੇ ਖਿਲਾਫ ਇੱਕ ਤਰ੍ਹਾਂ ਨਾਲ ਧਰਮ ਦੇ ਖਿਲਾਫ ਇੱਕ ਗੁਰੂ ਡੰਮ ਆ, ਮਤਲਬ ਕਿ ਨਾ ਇਹ ਨਿਰੰਕਾਰੀ ਹੋਰ ਰਾਧਾ ਸੁਆਮੀ, ਇਹ ਜਿਹੜੇ ਗੁਰੂ ਡੰਮ ਨੇ ਹਨਾ, ਜਿਹੜੇ ਸਿੱਖਾਂ ਦੀ ਆਪਾਂ ਕਹਿੰਦੇ ਪੈਰਾਸਾਈਟਸ ਨੇ ਸਿੱਖਾਂ ਦੇ ਮਾਮਲਿਆਂ ਵਿੱਚ ਨਾ, ਵੀ ਜਿਹੜੇ ਸਿੱਖ ਧਰਮ ਨੂੰ ਨਹੀਂ ਮੰਨਦੇ ਜਾਂ ਅਕਾਲ ਤਖਤ ਦੀ ਜਾਂ ਸਾਡੇ ਘੇਰੇ ਵਿੱਚ ਨਹੀਂ।
ਹੂੰ ਉਹ ਚਲਾ ਰਿਹਾ ਹੈਗਾ ਜੀ। ਹੂੰ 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 ਜੀ
ਜਦੋਂ ਇੰਨੇ ਪੰਥ ਵਿਰੋਧੀ ਆ ਕੇ ਸੁਖਬੀਰ ਸਿੰਘ ਬਾਦਲ ਨਾਲ ਬਗਲਗੀਰ ਹੋ ਰਹੇ ਆ, ਹੁਣ ਕੋਈ ਪ੍ਰੈਸ ਕਾਨਫਰੰਸ ਨਹੀਂ।
ਹੂੰ
ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਉਹਨਾਂ ਦੇ ਇੱਕ ਪੁਰਾਣੇ ਕੇਸ 'ਚ ਉਹਨਾਂ ਦੇ ਖਿਲਾਫ ਕਿੰਨੀ ਕਰੈਕਟਰ ਅਸੈਸੀਨੇਸ਼ਨ ਹੋਈ।
ਹੂੰ ਹੂੰ
ਹੁਣ ਗੁਰਕੀਰਤ ਸਿੰਘ ਕੋਟਲੀ ਜਿਹੜਾ ਬੇਅੰਸੂ ਦਾ ਪੋਤਾ ਉਹ ਵੀ ਖੜਾ, ਰਵਨੀਤ ਸਿੰਘ ਬਿੱਟੂ ਵੀ ਖੜਾ, ਅਨਿਲ ਵਿਜ ਵੀ ਖੜਾ ਹੈ, ਤੇ ਆਹ ਰਾਧਾ ਸੁਆਮੀ ਡੇਰੇ ਦਾ ਜਿਹੜਾ ਬਾਬਾ ਉਹ ਵੀ ਖੜਾ।
ਹੂੰ
ਸੋ ਹੁਣ ਕੋਈ ਵੀ ਗੱਲਬਾਤ ਨਹੀਂ। ਸੋ ਇਹ ਦੇਖੋ, ਤੁਹਾਨੂੰ ਕਲੀਨ ਹੋਣਾ ਪੈਣਾ।
ਜੀ ਜੀ
ਜੇ ਤੁਸੀਂ ਕਹਿੰਦੇ ਆ ਵੀ ਅਸੀਂ ਸਿੱਖਾਂ ਦੇ ਨੁਮਾਇੰਦੇ ਆ, ਤਾਂ ਤੁਹਾਡੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਵੀ ਸਿੱਖਾਂ ਵਾਲੀਆਂ ਹੋਣੀਆਂ ਚਾਹੀਦੀਆਂ ਹੈਗੀਆਂ, ਨਹੀਂ ਤਾਂ ਕੌਮ ਆ ਜਿਹੜੀ, ਦੇਖੋ ਇੱਕ ਲੋਕ ਸਭਾ ਦੀ ਸੀਟ ਆ ਤੇ ਦੋ ਤੁਹਾਡੇ ਕੋਲ ਵਿਧਾਨ ਸਭਾ ਦੀਆਂ ਰਹਿ ਗਈਆਂ।
ਹੂੰ ਹੂੰ
ਤੁਸੀਂ ਕਿੰਨੇ ਮਾੜੇ ਹਾਲਾਤ ਵਿੱਚ ਵਿਚਰ ਰਹੇ ਹੋ। ਤੁਹਾਨੂੰ ਤਾਂ ਚਾਹੀਦਾ ਸੀ ਪੰਥ ਦੇ ਘੇਰੇ ਵਿੱਚ ਆਈਏ। ਅਕਾਲ ਤਖਤ ਤੇ ਪੇਸ਼ ਹੀ ਤਾਂ ਹੋਏ ਸੀ ਵੀ ਸਾਨੂੰ ਪੰਥ ਪ੍ਰਵਾਨ ਕਰ ਲਵੇ। ਪੰਥ ਨੇ ਸਾਨੂੰ ਜਿਸ ਤਰ੍ਹਾਂ ਨਕਾਰ ਦਿੱਤਾ ਹੋਇਆ ਹੈ, ਸੋ ਪੰਥ ਨੂੰ ਪ੍ਰਵਾਨ ਕਰਾਉਣ ਦੇ ਚੱਕਰ 'ਚ ਤੁਸੀਂ ਇਸ ਤਰ੍ਹਾਂ ਪੰਥ ਤੋਂ ਟੁੱਟ ਰਹੇ ਹੈਗੇ ਹੋ, ਇਸ ਤਰ੍ਹਾਂ ਦੀਆਂ ਕਾਰਵਾਈਆਂ ਤੁਸੀਂ ਕਰ ਰਹੇ ਹੋ, ਸਾਨੂੰ ਲੱਗਦਾ ਵੀ ਇਹ ਠੀਕ ਨਹੀਂ ਹੈਗਾ।
ਜੀ
ਹਾਲੇ ਵੀ akali dal ਕੋਲ ਮੌਕਾ ਹੈ, ਉਹ ਪੰਥ ਦੀ ਮੁੱਖ ਧਾਰਾ ਵਿੱਚ ਆਵੇ, ਅਕਾਲ ਤਖਤ ਨਾਲ ਜਾਂ ਸਿੱਖ ਸੰਸਥਾਵਾਂ ਨਾਲ ਟਕਰਾਅ ਦੀ ਨੀਤੀ ਛੱਡੇ, 7 ਮੈਂਬਰੀ ਕਮੇਟੀ ਰਾਹੀਂ ਭਰਤੀ ਕਰਾ ਕੇ ਜਿਹੜਾ ਵੀ ਪ੍ਰਧਾਨ ਬਣਦਾ ਨਵੀਂ ਟੀਮ ਲੈ ਕੇ ਆਵੇ।
ਹੂੰ
ਸੋ akali dal ਜਿਉਂਦਾ ਰਹਿਣਾ ਚਾਹੀਦਾ, ਨਾ ਕਿ ਇੱਕ ਪਰਿਵਾਰ ਜਿਉਂਦਾ ਰਹਿਣਾ ਚਾਹੀਦਾ। ਹੁਣ ਕੋਸ਼ਿਸ਼ ਇੱਕ ਪਰਿਵਾਰ ਨੂੰ ਬਚਾਉਣ ਦੀ ਆ ਤੇ ਉਹਦੇ ਚੋਂ akali dal ਤਬਾਹ ਹੋ ਰਿਹਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਪੰਜਾਬ ਦੇ ਵਿੱਚ ਰਾਵੀ ਅਤੇ ਬਿਆਸ ਦੇ ਪਾਣੀਆਂ ਨੂੰ ਲੈ ਕੇ ਜਿਹੜਾ ਹੈ ਕਿਤੇ ਨਾ ਕਿਤੇ ਜਿਹੜਾ ਹੈ ਮੁਲਾਂਕਣ ਜਿਹੜਾ ਹੈ ਉਹ ਹੋ ਰਿਹਾ ਹੈ। ਕੁਝ ਸਾਲਾਂ ਦੇ ਬਾਅਦ ਇਸ ਤਰ੍ਹਾਂ ਦਾ ਹੁੰਦਾ ਹੈਗਾ ਹੈ ਕਿ ਪਾਣੀ ਦੇ ਲੈਵਲ ਵਗੈਰਾ ਚੈੱਕ ਕੀਤੇ ਜਾਂਦੇ ਹੋਣਗੇ ਕਿ ਕਿੰਨਾ ਪਾਣੀ ਧਰਤੀ ਦੇ ਹੇਠ ਹੈ ਜਾਂ ਕਿੰਨਾ ਹੈ, ਤੇ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਚਾਹੇ ਇਹ ਵਾਲਾ ਮਸਲਾ ਹੋਵੇ ਜਾਂ ਜਦੋਂ ਆਪਾਂ ਕਹਿ ਲਈਏ ਕਿ ਜਿਹੜੇ ਉੱਤਰੀ ਰਾਜਾਂ ਦੀ ਮੀਟਿੰਗ ਹੁੰਦੀ ਆ ਜਾਂ ਜਿੱਥੇ ਵੀ ਹੁੰਦਾ ਹੈਗਾ, ਉੱਥੇ ਪੰਜਾਬ ਦੀ ਸਰਕਾਰ ਬਾਰ-ਬਾਰ ਜਾ ਕੇ ਕਹਿੰਦੀ ਕਿ ਸਾਡੇ ਕੋਲ ਪਾਣੀ ਹੈ ਨਹੀਂ, ਪਰ ਮਾਲਕੀ ਦੀ ਗੱਲ ਕਿਤੇ ਨਹੀਂ ਹੁੰਦੀ ਕਿ ਇਹ ਪਾਣੀ ਸਾਡਾ ਹੈ।
ਹਾਂ ਬਿਲਕੁਲ ਬਿਲਕੁਲ, ਇਹ ਕਾਫੀ ਤੁਹਾਡਾ ਅਹਿਮ ਸਵਾਲ ਹੈਗਾ। ਸੋ ਇਰਾਡੀ ਟ੍ਰਿਬਿਊਨਲ ਬਣਿਆ ਸੀਗਾ 1981-82 ਵਿੱਚ ਨਾ।
ਹੂੰ
ਸੋ ਉਹ ਤੋਂ ਬਾਅਦ ਹੁਣ ਜਿਹੜੀ ਹੈਗੀ ਆ ਇਹ ਬਿਆਸ ਤੇ ਯਮੁਨਾ ਵਾਲੀ, ਜਿਹੜੀ ਬਿਆਸ ਤੇ ਸਤਲੁਜ ਵਾਲੀ ਨਾ, ਇਹ ਕਮੇਟੀ ਦੁਬਾਰੇ ਆਈ ਆ।
ਹੂੰ
ਉਸੇ ਪੱਧਰ ਤੇ ਦੋ ਜੱਜ ਸਾਹਿਬਾਨ ਹੁੰਦੇ ਆ, ਉਹ ਉਹਨਾਂ ਨੇ ਪਾਣੀਆਂ ਦੇ ਇਹ ਵੈਸੇ ਹੈਗਾ ਵੀ ਇੱਕ ਸਿਟਿੰਗ ਤੋਂ ਬਾਅਦ ਦੂਜੀ ਸਿਟਿੰਗ 25 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ 25 ਸਾਲਾਂ ਦੌਰਾਨ ਪਾਣੀ ਦੀ ਮਾਤਰਾ ਘੱਟ ਵੱਧ ਜਾਂਦੀ ਹੈਗੀ ਆ।
ਹੂੰ
ਸੋ ਪਰ ਹੁਣ ਤਾਂ ਮੇਰੇ ਖਿਆਲ 1981 ਤੋਂ ਤੁਸੀਂ ਲਾਓ ਵੀ ਨਾ 40-45 ਸਾਲ ਹੀ ਹੋ ਗਏ ਨਾ, ਜ਼ਿਆਦਾ ਹੋ ਗਏ ਆ।
ਹੂੰ ਕਾਫੀ ਜ਼ਿਆਦਾ ਸਾਲ ਹੋ ਗਏ ਜੀ।
ਸੋ ਉਹ ਇਰਾਡੀ ਟ੍ਰਿਬਿਊਨਲ ਵਾਲਾ ਜਿਹੜਾ ਚੱਕਰ ਸੀਗਾ, ਉਹ ਤੋਂ ਬਾਅਦ ਇਹ ਫਸਟ ਸਿਟਿੰਗ ਆਈ ਹੈਗੀ ਆ। ਜਿਹੜਾ ਤੁਸੀਂ ਸਵਾਲ ਉਠਾਇਆ, ਪੰਜਾਬ ਸਰਕਾਰ ਨੇ ਇਹੀ ਕਿਹਾ ਵੀ ਜਦੋਂ 1981-82 ਵਿੱਚ ਇਹ ਪਾਣੀਆਂ ਦੀ ਵੰਡ ਦਾ ਮਸਲਾ ਆਇਆ ਸੀ, ਉਦੋਂ ਪੰਜਾਬ ਦੇ ਦਰਿਆਵਾਂ ਚੋਂ 17 MAF metre ਏਕੜ ਫੀਟ ਜਿਹੜਾ ਹੈਗਾ ਪਾਣੀ ਵਗਦਾ ਸੀ, ਜਿਹਦੇ ਚੋਂ ਉਹ ਕਰੇ ਸੀਗਾ ਵੀ 8 MAF Rajasthan ਨੂੰ ਦਿੱਤਾ ਗਿਆ ਸੀ, 4 ਜਿਹੜਾ ਹਰਿਆਣਾ ਨੂੰ ਦਿੱਤਾ ਗਿਆ ਸੀ, ਬਾਕੀ ਪੰਜਾਬ ਕੋਲ ਸੀਗਾ ਜਿਹੜਾ 7 ਸੀਗਾ।
ਹੂੰ ਹੂੰ
ਹੁਣ ਇਹ ਆ ਰਿਹਾ ਹੈਗਾ ਵੀ ਪੰਜਾਬ ਦੇ ਵਿੱਚੋਂ ਵਗਣ ਵਾਲਾ ਪਾਣੀ ਹੈ ਜਿਹੜਾ ਉਹ ਘਟ ਗਿਆ ਹੋਇਆ, ਉਹ 13.5 MAF ਰਹਿ ਗਿਆ ਹੋਇਆ ਨਾ।
ਹੂੰ ਰਹਿ ਗਿਆ ਹੋਇਆ ਜੀ।
ਸੋ 17 ਵਾਲੇ ਪ੍ਰਪੋਰਸ਼ਨ 'ਚ ਤੁਸੀਂ ਨਹੀਂ ਵੰਡਿਆ ਜਾ ਸਕਦਾ।
ਹੂੰ
ਸੋ ਇੱਥੇ ਆਹ ਬਿਲਕੁਲ ਗੱਲ ਤੁਹਾਡੀ ਠੀਕ ਹੈਗੀ ਆ ਵੀ ਪੰਜਾਬ ਸਾਰੀਆਂ ਸਰਕਾਰਾਂ, ਈਵਨ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਾਲ ਪਾਣੀਆਂ ਵਾਲਾ ਬਿੱਲ ਲਿਆ ਕੇ ਪਾਣੀ ਦੇ ਸਮਝੌਤੇ ਰੱਦ ਕਰੇ ਸੀ, ਉਹ ਵੀ ਇਸ ਆਧਾਰ ਤੇ ਕਰੀ ਸੀ ਵੀ ਸਾਡੇ ਕੋਲ ਪਾਣੀ ਵਾਧੂ ਨਹੀਂ ਹੈ, ਪਰ ਇਹ ਨਹੀਂ ਕਿਹਾ ਵੀ ਪਾਣੀ ਦੇ ਮਾਲਕ ਅਸੀਂ ਹਾਂ।
ਹੂੰ
ਵੀ ਦਰਿਆ ਸਾਡੇ ਕੋਲ। ਸੋ ਪਾਣੀ ਦੀ ਮਾਲਕੀ ਦੋ ਸਟੇਟਾਂ ਦੀ ਹੁੰਦੀ, ਦੋ ਕਿਸਮ ਦੇ ਪ੍ਰਬੰਧਾਂ ਦੀ ਹੁੰਦੀ, ਇੱਕ ਅਪਰ ਰਾਈਪੇਰੀਅਨ, ਇੱਕ ਲੋਅਰ ਰਾਈਪੇਰੀਅਨ।
ਹੂੰ ਹੂੰ
ਅਪਰ ਰਾਈਪੇਰੀਅਨ ਚ ਹਿਮਾਚਲ ਹੈਗਾ, ਜਿੱਥੇ ਬਾਰਿਸ਼ ਹੁੰਦੀ ਹੈਗੀ ਆ।
ਜੀ। ਹੂੰ
ਜਦੋਂ ਉਹ ਅੰਧਾ ਧੁੰਦ ਬਾਰਿਸ਼ ਹੁੰਦੀ ਆ, ਉਹ ਪਾਣੀ ਜਦੋਂ ਲੋਅਰ ਰਾਈਪੇਰੀਅਨ ਚ ਆਉਂਦਾ ਤਾਂ ਉਹਦਾ ਸਭ ਤੋਂ ਵੱਧ ਨੁਕਸਾਨ ਲੋਅਰ ਰਾਈਪੇਰੀਅਨ ਰਾਜ ਨੂੰ ਹੁੰਦਾ, ਸਾਰਾ ਹੁੰਦਾ।
ਹੂੰ ਔਰ ਪੰਜਾਬ ਨੂੰ ਜਿਹੜਾ ਹੁੰਦਾ ਹੈਗਾ, ਪੰਜਾਬ ਦੇ ਹੜ੍ਹ ਰਾਜਸਥਾਨ ਨੂੰ ਜਾ ਕੇ ਤਾਂ ਨਹੀਂ ਕਿਤੇ ਕਹੀਏ ਕਿ ਬੰਦਿਆਂ ਦੀ ਜ਼ਿੰਦਗੀ ਤਬਾਹ।
ਨਹੀਂ ਨਹੀਂ ਨਹੀਂ, ਦਰਿਆ ਲੱਗਦੇ ਨਹੀਂ ਨਾ, ਨਾ ਹਰਿਆਣੇ ਦਾ ਨੁਕਸਾਨ।
ਜੀ। ਹੂੰ
ਈਵਨ ਤੁਸੀਂ ਦੇਖੋ ਹੁਣ ਜਦੋਂ ਪਿਛਲੇ ਸਾਲ ਕੁਝ ਵਧਿਆ ਸੀ ਤਾਂ ਹਰਿਆਣੇ ਨੇ ਘੱਗਰ ਦਰਿਆ ਦੇ ਲਾਗੇ ਇੱਕ ਦੀਵਾਰ ਕਰ ਦਿੱਤੀ ਹੋਈ ਆ ਵੀ ਹਰਿਆਣੇ ਵਿੱਚ ਹੜ੍ਹ ਨਾ ਆਉਣ।
ਹੂੰ ਹੂੰ
ਹੜ੍ਹਾਂ ਤੋਂ ਬਚਣਾ ਚਾਹੁੰਦੇ ਆ ਪਰ ਹਿੱਸਾ ਪੰਜਾਬ ਦਾ ਮੰਗਦੇ ਆ, ਹਨਾ।
ਜੀ ਜੀ।
ਸੋ ਪੰਜਾਬ ਸਰਕਾਰ ਨੂੰ ਜਾਂ ਈਵਨ ਹੁਣ ਤੱਕ ਦੀਆਂ ਸਾਰੀਆਂ ਸਰਕਾਰਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਮਾਲਕੀ ਤੈਅ ਕਰੋ।
ਹੂੰ ਹੂੰ
ਅਸੀਂ ਰਾਈਪੇਰੀਅਨ ਸਟੇਟ ਹੈਗੇ ਆ, ਜਾਂ ਹਿਮਾਚਲ ਰਾਈਪੇਰੀਅਨ ਆ ਜਾਂ ਅਸੀਂ ਆ, ਜਾਂ ਮਤਲਬ ਕਿ ਕਸ਼ਮੀਰ ਵੀ ਹੈਗਾ, ਕਿਉਂਕਿ ਉਹ ਰਾਵੀ ਵਾਲਾ ਕੁਛ ਹਿੱਸਾ ਜਿਹੜਾ ਉਹਦੇ ਨਾਲ ਲੱਗਦਾ ਹੈਗਾ।
ਜਾਂ ਪੰਜਾਬ। ਜਿੱਧਰੋਂ ਆਉਂਦੀਆਂ। ਜੀ ਜੀ।
ਸੋ ਇਹ ਤਿੰਨ ਰਾਈਪੇਰੀਅਨ ਨੇ। ਰਾਜਸਥਾਨ ਔਰ ਹਰਿਆਣਾ ਤਾਂ ਰਾਈਪੇਰੀਅਨ ਹੀ ਰਾਜ ਹੈ ਨਹੀਂ। ਸੋ ਸਰਕਾਰਾਂ ਸਿਰਫ ਇਹ ਰੌਲਾ ਪਾ ਕੇ ਗੱਲ ਪਹੁੰਚਾ ਦਿੰਦੀਆਂ ਵੀ ਸਾਡੇ ਕੋਲ ਪਾਣੀ ਘਟ ਗਿਆ, ਇਹ ਨਹੀਂ ਕਹਿੰਦੀਆਂ ਵੀ ਮਾਲਕ ਅਸੀਂ ਆ, we will decide, ਅਸੀਂ ਫੈਸਲਾ ਕਰਾਂਗੇ ਕਿੰਨਾ ਪਾਣੀ ਦੇਣਾ ਔਰ ਕਿੰਨੇ ਪੈਸੇ ਲੈ ਕੇ ਦੇਣਾ।
ਹੂੰ ਹੂੰ ਜੀ।
ਅਸੀਂ ਮੁੱਲ ਵੇਚਾਂਗੇ ਪਾਣੀ, ਅਸੀਂ ਫ੍ਰੀ ਨਹੀਂ ਦਿੰਦੇ।
ਹੂੰ ਹੂੰ ਬਿਲਕੁਲ। ਜਦੋਂ ਉਧਰੋਂ ਕੋਲੋਂ ਆਪਾਂ ਉਧਰੋਂ ਜੇ ਕੋਲਾ ਆਉਂਦਾ ਹੈਗਾ ਜਾਂ ਉਧਰੋਂ ਸੰਗਮਰਮਰ ਆਉਂਦਾ, ਜੇ ਰਾਜਸਥਾਨ, ਉਹ ਪੈਸਿਆਂ ਨਾਲ ਹੀ ਆਉਂਦਾ, ਉਹ ਕਿਹੜਾ ਫ੍ਰੀ ਆਉਂਦਾ?
ਸਾਡੀ ਇਕਨੋਮੀ ਡਾਵਾਂ ਡੋਲ ਆ। ਹਾਂ, ਪੈਸਿਆਂ ਦਾ ਆਉਂਦਾ, ਪੈਸਿਆਂ ਦਾ। ਸੋ ਅਸੀਂ ਵੇਚਾਂਗੇ ਪਾਣੀ, ਹੈ ਨਾ, ਠੀਕ ਹੈ ਨਾ, ਵੀ ਇਸ ਲਈ ਅਸੀਂ ਇਸ ਤਰ੍ਹਾਂ ਫ੍ਰੀ ਆਫ ਕਾਸਟ ਨਹੀਂ ਦੇਵਾਂਗੇ।
ਜੀ ਜੀ। ਹੂੰ ਹੂੰ
ਹੁਣ ਜਿਹੜਾ ਫੈਸਲਾ ਤੁਸੀਂ ਦੇਖੋ ਸੁਪਰੀਮ ਕੋਰਟ ਦਾ ਆਇਆ, ਖਣਿਜ ਪਦਾਰਥਾਂ ਬਾਰੇ ਆਇਆ, ਝਾਰਖੰਡ ਔਰ ਇੱਕ ਨਾਲ ਦੇ ਹੋਰ ਰਾਜ ਵਿੱਚ ਜਿਹੜਾ ਕੋਲਾ ਪੈਦਾ ਹੁੰਦਾ ਸੀ, ਕੇਂਦਰ ਸਰਕਾਰ ਇਹ ਦਾਅਵਾ ਕਰ ਰਹੀ ਸੀ ਵੀ ਉਹ ਸਾਡੀ ਮਾਲਕੀ ਆ, ਕਿਉਂਕਿ ਇਹ ਭਾਰਤ ਦਾ ਹੈਗਾ, ਹਨਾ।
ਹੂੰ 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 ਜੀ।
ਉਹ ਭਾਰਤ ਨੂੰ ਪੂਰਾ ਮੁਲਕ ਬਣਾ ਕੇ ਸੀ ਵੀ ਭਾਰਤ ਸਰਕਾਰ ਦੀ ਮਾਲਕੀ ਆ।
ਹੂੰ ਹੂੰ
ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਨੋ, ਇਹ ਉਸ ਸਟੇਟ ਦੀ ਮਾਲਕੀ ਆ ਜਿਹੜੀ ਸਟੇਟ ਵਿੱਚ ਇਹ ਮਿਨਰਲ ਪੈਦਾ ਹੋ ਰਿਹਾ।
ਹੂੰ ਜਿਹੜੀ ਸਟੇਟ ਦੇ ਥੱਲਿਓਂ ਨਿਕਲਿਆ ਹੈਗਾ।
ਸੋ ਭਾਰਤ ਸਰਕਾਰ ਨਾ ਟੈਕਸ ਲਾ ਸਕਦੀ ਆ ਤੇ ਨਾ ਉਹਨੂੰ ਇਹ ਬਾਧਕ ਕਰ ਸਕਦੀ ਆ ਵੀ ਤੂੰ ਸਾਨੂੰ ਬਿਨਾਂ ਪੈਸਿਆਂ ਤੋਂ ਜਾਂ ਘੱਟ ਪੈਸਿਆਂ ਤੇ ਦੇ।
ਹੂੰ
ਸਟੇਟ ਡਿਫਾਈਨ ਕਰੇਗੀ ਵੀ ਇਹ ਕਿੰਨਾ ਕੱਢਿਆ ਜਾਣਾ ਕੋਲਾ ਔਰ ਕਿੰਨੇ ਕੀਮਤ ਤੇ ਕਿਹਨੂੰ ਵੇਚਿਆ ਜਾਣਾ।
ਹੂੰ
ਸੋ ਇਹ ਸਾਡਾ ਜਿਹੜਾ ਰਿਸੋਰਸ ਹੈਗਾ ਉਹ ਪਾਣੀ ਹੈਗਾ, ਉਹ ਨੈਚੁਰਲ ਰਿਸੋਰਸ ਹੈਗਾ।
ਜੀ ਬਿਲਕੁਲ ਜੀ।